ਸੋਮਾ ਜੀ ਸੋਮਾ ਜੀ ਅੱਜ ਰਾਮਨਗਰ ਬਸਤੀ ਚ ਪੁਲਿਸ ਆਈ ਹੈ ਮਕਾਨ ਟਾਹ ਰਹੀ ਹੈ ਕਹਿੰਦੇ ਜਿਹੜੇ ਨਸ਼ਾ ਵੇਚਦੇ ਨੇ ਐਨਟੀਪੀਐਸ ਦੇ ਪਰਚੇ ਦਰਜ ਨੇ ਕੀ ਕਹਿਣਾ ਚਾਹੋਗੇ ਤੁਸੀਂ ਨਹੀਂ ਜੀ ਵੇਚਾਂਗੇ ਅੱਗੇ ਤਾਂ ਜੋ ਮਰਜ਼ੀ ਸਾਨੂੰ ਸਜ਼ਾ ਜੀ ਉਹ ਲਾ ਸਕਦੇ ਆ ਜੇ ਸਾਡੇ ਤੋਂ ਨਿਕਲ ਜਿਹੜਾ ਹੀ ਜਾਣਦਾ ਸਾਨੂੰ ਲਾ ਸਕਦੇ ਆ ਜੀ ਵੀ ਅੱਗੇ ਤਾਂ ਨਹੀਂ ਅਸੀਂ ਹਜੇ ਕੰਮ ਕਰਾਂਗੇ ਜੀ ਸਾਨੂੰ ਅਜ ਕੀ ਬਖਸ਼ਿਆ ਜਾਵੇ ਜੀ ਪਹਿਲਾਂ ਕਿਉਂ ਕਰਦੇ ਸੀਗੇ ਨਹੀਂ ਕਰਦੇ ਜੋ ਕੋਈ ਪਹਿਲਾਂ ਮੁਰਦਿਆਂ ਨਹੀਂ ਕਰਦੇ ਜੀ ਹੁਣ ਨਹੀਂ ਆਈ ਕਰਦੇ ਸੀਏ अच्छा जी हुन ਅਸੀਂ ਉਹ ਜ ਮੈਂ ਜਾਣੇ ਮਿਹਨਤ ਦਿਹਾੜੀ ਕਰਦੇ ਆ ਜੀ ਛੀਜ਼ਾਂ ਨਾਲ ਚ ਜਾਣੇ ਜੀ ਵੀ ਨਹੀਂ ਕਰਦੇ ਹੁਣ ਐ ਦੋਵੇਂ ਜੀ ਹੁਣ ਐਸਐਸਪੀ ਸਾਹਿਬ ਕੀ ਕਹਿ ਕੇ ਗਏ ਨੇ ਉਹ ਕਹਿੰਦੇ ਵੀ ਅੱਗੇ ਤੋਂ ਨਹੀਂ ਕਰਨਾ ਵੀ ਜੇ ਬੁਲਾਵਾਂਗੇ ਮੀਟਿੰਗ 'ਚ ਵੀ ਅਸੀਂ ਜਾਵਾਂਗੇ ਜਦ ਹਾਂ ਕੀ ਕਹਿੰਗੇ ਮਾਤਾ ਕੀ ਨਾਮ ਹੈ ਕੀ ਨਾਮ ਹੈ ਗੁੱਡੀ ਹੈ ਜੀ ਅਗੁਢੀ ਕੀ ਕੀ ਕਹੋਗੇ ਜੀ ਅਸੀਂ ਜੀ ਮਨਸਾ ਛੱਡ ਸਕਦੇ ਅਸੀਂ ਕੋਈ ਨਹੀਂ ਕਰਦੇ ਹੈਗੇ ਜਿਹੜਾ ਜੇ ਸਾਡੇ ਤੋਂ ਕੁਝ ਫੜਿਆ ਕਰਿਆ ਗਿਆ ਜੋ ਮਰਜ਼ੀ ਕਾ ਸਜ਼ਾ ਲਾ ਦੇ ਸਾਨੂੰ ਕਰ ਦਿੰਦੇ ਚਿੱਟਾ ਵੀ ਵਿਕਦਾ ਗਿਆ ਜਾਂ ਵੇਚਦੇ ਨੇ ਤੁਹਾਡੇ ਆਪਣੇ ਬੱਚੇ ਵੀ ਮਰੇ ਨੇ ਕਈ ਨਾ ਜੀ ਨਾ ਜੀ ਅਸੀਂ ਨਾ ਵੇਚਦੇ ਨਹੀਂ ਹੈਗੇ ਜੀ ਅਸੀਂ ਕੁਛ ਨਹੀਂ ਕਰਦੇ ਜੀ ਆਪਣੀ ਮਿਹਨਤ ਨਾਲ ਹੀ ਪਾਇਆ ਜੀ ਤੁਸੀਂ ਨਹੀਂ ਜੀ ਜਿਹੜੇ ਬਾਕੀ ਜਿਹੜੇ ਵੇਚਦੇ ਨੇ ਕਰਦੇ ਨੇ ਤੁਹਾਡੇ ਕੋਲ ਮਕਾਨ ਤਾਂ ਨਹੀਂ ਟੱਕੇ ਗਏ ਨੇ ਕੋਈ ਨਾ ਜੀ ਵੇਚਣ ਲੱਗੇ ਜੀ ਜੇ ਅਸੀਂ ਦੱਸ ਦਾਂਗੇ ਜੀ ਤੁਸੀਂ ਐਸਐਸਪੀ ਸਾਹਿਬ ਨੂੰ ਆ ਕੇ ਵੀ ਅੱਗੇ ਤੋਂ ਨਹੀਂ ਕਰ ਹਾਂ ਜੀ ਅੱਗੇ ਤੋਂ ਨਹੀਂ ਜੀ ਕਰਦੇ ਇਹ ਕੰਮ ਜੀ ਜਿਹੜਾ ਹੋ ਗਿਆ ਵਾ ਗਿਆ ਜ ਠੀਕ ਹੈ ਜੇ ਅਸੀਂ ਕਰਿਆ ਜੋ ਮਰਜ਼ੀ ਸਜ਼ਾ ਦੇ ਦਿਓ ਸਾਨੂੰ ਠੀਕ ਹੈ ਜੀ ਹਾਂ ਜੀ ਸਰ ਕਿਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਅੱਜ ਆਰਮਨਗਰ ਵਸਤੀ ਦੇ ਵਿੱਚ ਕੀਤੀ ਜਾ ਰਹੀ ਹੈ ਇਹ ਕੁਝ ਇਲੀਗਲ ਜਿਹੜੇ ਕੰਸਟਰਕਸ਼ਨ ਆਰਮਨਗਰ ਵਸਤੀ ਚ ਆਪਾਂ ਖੜਾਏ ਇਲੀਗਲ ਕੰਸਟਰਕਟ ਜਿਹੜੇ ਬਿਲਡਿੰਗ ਬਾਇਲਾਅਸ ਕੰਸਟਰਕਸ਼ਨ ਦੇ ਨਿਯਮਾਂ ਨੂੰ ਨਗਣਾ ਕਰਕੇ ਜਿਹੜੀਆਂ ਪ੍ਰਾਪਰਟੀ ਬਣਾਈਆਂ ਗਈਆਂ ਸਰ ਉਸਾ ਲਾ ਮੰਨਿਓ ਕਿ ਐਸਐਸਪੀ ਸਾਹਿਬ ਨੇ ਵੀ ਧਿਆਨ ਨਾਜ਼ਰ ਵੀ ਜਿਹੜੇ ਓਨਰ ਇਹਨਾਂ ਦੇ ਖਿਲਾਫ ਐਨ ਡੀ ਪੀ ਐਕਟ ਦੇ ਤਹਿਤ 4 ਤੋਂ ਲੈ ਕੇ 7 ਪਰਚੇ ਵੀ ਦਰਜ ਹੈ। ਤੋਂ ਇਹਨਾਂ ਨੂੰ ਕੈਦਾ ਪ੍ਰਸ਼ਾਸਨ ਵੱਲੋਂ ਕਮੇਟੀ ਵੱਲੋਂ ਨੋਟਿਸ ਵੀ ਦਿੱਤਾ ਗਿਆ ਸੀ 220 ਦੇ ਤਹਿਤ ਦੁਬਾਰਾ ਫਿਰ ਨੋਟਿਸ ਦਿੱਤਾ ਗਿਆ ਲੇਕਿਨ ਇਹਨੇ ਨਾਲ ਕੋਈ ਜਵਾਬ ਨਹੀਂ ਆਇਆ। ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਇਸ ਉਹਨਾਂ ਦੀ ਮਦਦ ਨਾਲ ਜੋ ਪੰਜਾਬ ਸਰਕਾਰ ਦੇ ਦਿਸ਼ਾ-ਨਿਰਦੇਸ਼ ਹਨ। ਨਸ਼ਾ ਦੇ ਵਿੱਚ ਜੰਗ ਦੇ ਉਹਦੇ ਕਰਕੇ ਜਿਹੜੀ ਇਹਨਾਂ ਦੇ ਪ੍ਰਾਪਰਟੀ ਜਿਹੜੀ ਹੈਗੇ ਇਸ ਕਰਕੇ ਨੋਟਿਸ ਦੇ ਕੇ ਬਾਕਾਇਦਾ ਉਹਨਾਂ ਨੂੰ ਡਿਮੋਨਿਸ਼ ਕੀਤਾ ਅਸੀਂ ਹਜੇ ਵੀ ਸਾਡੇ ਨੋਟਿਸ ਜਿਹੜੀ ਹੋਰ ਵੀ ਆਈ ਹੈ ਅਸੀਂ ਪ੍ਰਾਪਰਟੀ ਆਈਡੈਂਟੀਫਾਈ ਕਰ ਰਹੇ ਜਿਹੜੀ ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ ਗਈਆਂ ਨੇ ਤੇ ਜਦੋਂ ਵੀ ਸਾਡੇ ਧਿਆਨ ਜਾਂਦਾ ਹੈ ਅਸੀਂ ਪ੍ਰਸ਼ਾਸਨ ਦੀ ਮਦਰ ਨਾਲ ਪੁਲਿਸ ਪ੍ਰਸ਼ਾਸਨ ਦੀ ਮਦਰ ਗੈਰ ਕਾਨੂੰਨੀ ਬਿਲਡਿੰਗ ਸੀ ਕੀ ਕਿਸੇ ਦੇ ਨਾਮ ਪਲਾਟ ਸੀ ਬਿਲਡਿੰਗ ਬਾਇਲਾਅਸ ਦੀ ਉਲੰਘਣਾ ਕਰਕੇ ਜਿਹੜੀ ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ ਗਈਆਂ ਨੇ ਠੀਕ ਹੈ ਸਤਿਕਾਰਯੋਗ ਸਰ ਕਿਸ ਤਰੀਕੇ ਦੀ ਮੁਹਿੰਮ ਚਲਾਈ ਗਈ ਹੈ ਨਸ਼ੇ ਦੇ ਖਿਲਾਫ ਜਿਹੜੇ ਮਕਾਨ ਢਾਏ ਜਾ ਰਹੇ ਨੇ ਇਲੈਗਲ ਸੀ ਹੈ ਨਸ਼ੇ ਦੇ ਨਰ ਬਣਾਏ ਸੀ ਅ ਜੀ ਜੱਜ ਅਸੀਂ ਰਾਮਨਗਰ ਬਸਤੀ ਸੰਗਰੂਰ ਦੇ ਵਿੱਚ ਆਏ ਆ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਦੋ ਸਟਰਕਚਰਸ ਦੀ ਡੈਮੋਲੀਸ਼ਨ ਦੇ ਆਰਡਰ ਸੀਗੇ ਤੇ ਉਸ ਦੇ ਵਿੱਚ ਅਸੀਂ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਆਏ ਆ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਹੋਵੇ ਜਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ ਜਿਹੜਾ ਇੱਕ ਘਰ ਹੈਗਾ ਉਹ ਹੈਗਾ ਰਾਜਪਾਲ ਸਿੰਘ ਜਿਸ ਤੇ 7 ਐਨਡੀਪੀਐਸ ਦੀਆਂ ਐਫਆਈਆਰਸ ਨੇ ਤੇ ਤੇ ਰਾਜਵਿੰਦਰ ਕੌਰ ਸਤੋ ਜਿਸ ਤੇ 4 ਐਫ ਆਈ ਆਰ ਹੈ ਕੁੱਲ 11 ਐਨ ਡੀ ਪੀ ਐਸ ਦੀਆਂ ਐਫ ਆਈ ਆਰਸ ਨੇ ਤੇ ਦੂਸਰਾ ਘਰ ਹੈਗਾ ਲੱਖੋ ਦਾ ਜਿਸ ਤੇ 4 ਐਨ ਡੀ ਪੀ ਐਸ ਦੀਆਂ ਐਫ ਆਈ ਆਰਸ ਨੇ ਸਰ ਇਹ ਕਿਸ ਕਿਸ ਕਿਹੜਾ ਨਸ਼ਾ ਵੀ ਸੀ ਕਿਸ ਚੀਜ਼ ਦਾ ਜੀ ਇਹ ਬੇਸਿਕਲੀ ਇੱਥੇ ਨਸ਼ਾ ਤਸਕਰੀ ਦੀ ਤੇ ਡਰਗ ਸਪਲਾਈ ਦੀ ਹੀ ਕਾਫੀ ਕੰਪਲੀਟ ਇਸ ਮੋਹਲੇ ਤੋਂ ਇਹ ਆਈ ਹੈ ਤੇ ਜਿਹੜੀ ਇਹਨਾਂ ਦੇ ਉੱਤੇ ਐਫ ਆਈ ਆਰ ਸੀ ਉਹ ਵੱਖ-ਵੱਖ ਸਬਸਟੈਂਸਸ ਦੀ ਨੇ ਇਸ ਨਲਕੀ ਮੈਂ ਇਹ ਸੇ ਦੇਣਾ ਚਾਹੁੰਦਾ ਜਿਸ ਤੋਂ ਮકાਨ ਡੇਗੇ ਨਹੀਂ ਮੈਂ ਤਾਂ ਆਪ ਦੇ ਰਹੀਂ ਸਿਰਫ ਇੱਕੋ ਹੀ ਕਲੀਅਰ ਤੇ ਸਪਸ਼ਟ ਮੈਸੇਜ ਦੇਣਾ ਚਾਹਾਂਗਾ ਕਿ ਅਸੀਂ ਲਗਾਤਾਰ ਪੰਜਾਬ ਕਰਨ ਲਈ ਪੂਰੇ ਪਰਾਲੇ ਕਰ ਰਹੇ ਹਨ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਤੇ ਇਹ ਆਉਣ ਵਾਲੇ ਦਿਨ ਚ ਵੀ ਜਿਹੜੇ ਵੀ ਇਹ ਗੋਰਖ ਧੰਦਾ ਕਰ ਰਹੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ